ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਅੱਜ ਕਈ ਦਿਨਾਂ ਬਾਅਦ ਬਲੌਗ ਬਣਾਉਣ ਲੱਗੇ ਆਂਗੇ, ਕਿਉਂਕਿ ਨਾ ਦੁਕਾਨ ਦੀ ਸੈਟਿੰਗ ਜੀ ਨਹੀਂ ਹੋ ਰਹੀ ਸੀ, ਉਹਦੇ ਕਰਕੇ ਬਲੌਗ ਬਣਾਇਆ ਨਹੀਂ ਹੈਗਾ, ਕਈ ਦਿਨ ਹੋ ਗਏ ਉਲਝੇ ਰਹੇ। ਤੇ ਉਲਝੇ ਕਿਵੇਂ ਰਹੇ ਉਸ ਨੂੰ ਦੱਸ ਦਿਆਂਗੇ। ਤੇ ਇੱਕ ਤਾਂ ਟਫਨ ਆਪਣਾ ਇੱਕ ਪੀਸ ਰਹਿ ਗਿਆ ਸੀਗਾ, ਇਹਦਾ ਇੱਕ ਪੀਸ ਕਈ ਦਿਨ ਲੱਗਿਆ ਰਿਹਾ, ਪੰਜ ਸੱਤ ਦਿਨ। ਇੱਕ ਪੀਸ ਉਹ ਬਾਹਰ ਵਾਲਾ ਜਿਹੜਾ ਇਹ ਛੋਟਾ ਰਹਿ ਗਿਆ ਸੀਗਾ, ਇਹ ਦੁਬਾਰੇ ਮੰਗਵਾ ਕੇ ਲਾਇਆ ਉਹਨੇ ਮਿਸਤਰੀ ਨੇ। ਤੇ ਹੁਣ ਦੇਖੋ ਆਪਾਂ ਇੱਕ ਤਾਂ ਉਹ ਜਾਲ ਲਾਤੇ ਕਾਵਰਾਂ ਲਈ ਹੈ ਨਾ, ਕਾਵਰ ਕੂਵਰ ਹੋਰ ਵੀ ਮੰਗਾਉਣੇ ਆ। ਬਾਕੀ ਇੱਧਰ ਦੇਖੋ ਸਾਰੀ ਦੁਕਾਨ ਦੀ ਸੈਟਿੰਗ ਵਧੀਆ ਹੋ ਗਈ ਇੱਕ ਵਾਰ ਤਾਂ, ਠੀਕ ਹੈ। ਅਤੇ ਦੋ ਥੱਲੇ ਜੇ ਸ਼ੀਸ਼ੇ ਲਾਉਣੇ ਆ ਅਤੇ ਜਵਾਕਾਂ ਦਾ ਸਿਰ ਵੱਜਦਾ ਜਾਂ ਕੋਈ ਜਵਾਕ ਚੀਜ਼ ਆਈਟਮ ਡੇਗ ਦਿੰਦਾ ਨੀਚੇ ਹੈ ਨਾ। ਅਤੇ ਇੱਕ ਆਪਾਂ ਕਾਊਂਟਰ ਬਦਲਣਾ ਹਜੇ ਦੇਖੀ ਜਾਂਦੇ ਹੈਗੇ। ਇਹ ਉੱਧਰਲੀ ਸਾਈਡੋਂ ਤਾਂ ਸਹੀ ਹੈ, ਇੱਧਰੋਂ ਅੰਦਰੋਂ ਥੋੜ੍ਹਾ ਜਿਹਾ ਉਹ ਆ। ਇੱਥੇ ਆਪਾਂ ਕੂਲਰ ਧਰ ਲਿਆ ਅਤੇ ਇੱਕ ਉਹ ਬਾਹਰ ਰਹਿੰਦਾ ਲਾਉਣ ਵਾਲਾ। ਹੌਲੀ ਹੌਲੀ ਸਾਰੀ ਸੈਟਿੰਗ ਹੋ ਜੂਗੀ। ਅਤੇ ਬਾਕੀ ਦੇਖੋ ਕਿਵੇਂ ਲੱਗੀ ਦੁਕਾਨ ਦੀ ਲੁੱਕ, ਬਾਹਰੋਂ ਜਾ ਕੇ ਵੀ ਤੁਹਾਨੂੰ ਦਿਖਾਉਣੇ ਆ ਕਿਵੇਂ ਲੱਗਦੀ ਆ ਹੈ ਨਾ। ਅਤੇ ਬਾਕੀ ਇੱਕ ਅੱਜ ਆਪਣੇ ਕੋਲੇ ਫੈਮਿਲੀ ਆਉਣ ਲੱਗੀ ਆ, ਉਹਨਾਂ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ ਅਤੇ YouTube 'ਤੇ ਬਲੌਗਿੰਗ ਵਲੌਗ ਪਾਉਂਦੇ ਹੁੰਦੇ ਆ। ਅਤੇ ਅੱਜ ਆਪਣੇ ਕੋਲੇ ਆਉਣਗੇ ਉਹ ਅਤੇ ਤੁਹਾਨੂੰ ਮਿਲਾਵਾਂਗੇ। ਪਹਿਲਾਂ ਵੀ ਆਏ ਸੀ ਇੱਕ ਵਾਰ, ਆਪਾਂ ਵਲੌਗ ਤਾਂ ਬਣਾਇਆ ਸੀ ਪਰ ਉਹਨਾਂ ਦੇ ਹੁੰਦੇ ਸੰਗ ਲੱਗੀ ਹੈ ਨਾ, ਬਣਾਇਆ ਨਹੀਂ ਹੈਗਾ। ਅਤੇ ਉਹਨਾਂ ਨੇ ਤਾਂ ਵੈਸੇ ਪਾਇਆ ਸੀਗਾ ਵਲੌਗ, ਆਪਣੇ ਘਰੇ ਆ ਕੇ ਵੀ ਬਣਾਇਆ ਸੀ ਹੈ ਨਾ। ਅਤੇ ਚਲੋ ਕੋਈ ਨਹੀਂ, ਆਪਾਂ ਵੀ ਕਰਾਂਗੇ ਕੋਸ਼ਿਸ਼, ਜੇ ਉਹਨਾਂ ਦੇ ਹੁੰਦੇ ਬਣਿਆ ਤਾਂ ਤੁਹਾਨੂੰ ਵੀ ਮਿਲਾਵਾਂਗੇ ਹੈ ਨਾ। ਚਲੋ ਹੁਣ ਤੁਹਾਨੂੰ ਬਾਹਰੋਂ ਦਿਖਾਉਣਾ ਦੁਕਾਨ ਦੀ। ਲਓ ਜੀ, ਚੈੱਕ ਕਰੋ ਬਾਹਰੋਂ ਲੁੱਕ ਆਪਣੀ ਦੁਕਾਨ ਦੀ, ਹੁਣ ਘੈਂਟ ਲੱਗ ਰਹੀ ਆ। ਪੀ ਬੀ ਇਕੱਤੀ, ਇੱਕ ਬੋਰਡ ਇੱਥੇ ਲਾਤਾ ਸੀ ਆਪਾਂ। ਤੇ ਬਾਕੀ ਆ ਦੇਖੋ ਟਫਨ ਕਿੰਨਾ ਸੋਹਣਾ ਲੱਗਦਾ। ਮੈਨੂੰ ਬਾਹਲੇ ਕਹੀ ਗਏ ਕੈਬਨ ਲਵਾ ਲਓ, ਕੈਬਨ ਲਵਾ ਲਾ ਹਨਾ। ਕੈਬਨ ਮੈਂ ਤਾਂ ਨਹੀਂ ਲਵਾਇਆ, ਆਪਣੇ ਸਮਾਨ ਹੀ ਇਦਾਂ ਦਾ ਗਾ ਵੀ ਸ਼ੀਸ਼ੇ ਨਾਲ ਸੋਹਣਾ ਲੱਗਦਾ, ਠੀਕ ਹੈ। ਤੇ ਬਾਕੀ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ ਸ਼ੌਪ ਆਪਣੀ। ਦੇਖੋ ਸਮਾਨ ਹਜੇ ਆਪਾਂ ਹੌਲੀ ਹੌਲੀ ਮੰਗਵਾਈ ਜਾਂਦੇ ਹਾਂ, ਜੋ ਜੋ ਆਈਟਮ ਆਪਾਂ ਨੂੰ ਪਤਾ ਲੱਗੀ ਜਾਂਦਾ ਹਨਾ, ਜੋ ਜੋ ਗਾਹਕ ਮੰਗ ਕਰਦਾ ਉਹ ਚੀਜ਼ ਦੀ ਆਪਾਂ ਲੈ ਕੇ ਹਾਜ਼ਰ ਕਰ ਦਿੰਦੇ ਹੁੰਦੇ ਹਾਂ। ਇੱਕ ਵਾਰ ਤਾਂ ਇੱਕ ਦੋ ਦਿਨਾਂ 'ਚ ਹੀ ਮੰਗਵਾ ਦਿੰਦੇ ਹੁੰਦੇ ਹਾਂ। ਬਾਕੀ ਆਪਾਂ ਵੀ ਹੋਰ ਵੀ ਮੰਗਵਾਈ ਜਾਂਦੇ ਹਾਂ। ਦੇਖੋ ਆਈਫੋਨਾਂ ਦੇ ਕਵਰ ਦੇਖੋ, ਡਿਫਰੈਂਟ ਡਿਫਰੈਂਟ ਕਵਰ ਨੇ ਆਪਣੇ ਕੋਲੇ। ਹਾਂ ਲਓ ਜੀ, ਫਿਰ ਹੁਣ ਆਪਾਂ ਉਹਨਾਂ ਦੇ ਆਏ ਤੋਂ ਮਿਲਾਂਗੇ ਹਨਾ, ਦੇਖਦੇ ਹਾਂ, ਕੋਸ਼ਿਸ਼ ਕਰਾਂਗੇ ਵੀਡੀਓ। ਮੈਂ ਤਾਂ ਇਹਨਾਂ ਨੂੰ ਕਿਹਾ ਸੀ ਤੁਸੀਂ ਬਣਾ ਲਿਓ, ਬਣਾ ਲਓਗੇ?
ਓਏ ਤੁਹਾਨੂੰ ਕੀ ਹੁੰਦਾ ਹੈ? ਤੁਸੀਂ ਤਾਂ ਮੈਨੂੰ ਤੇ ਮੈਂ ਕੀ ਕਰੂੰਗੀ?
ਲੈ ਬੰਦਾ ਹੁਣ ਗੱਲਾਂ ਬਾਤਾਂ ਕਰਦਾ।
ਮੈਂ ਨੱਚੂੰਗੀ, ਮੈਂ ਵੀ ਤਾਂ ਗੱਲਾਂ ਬਾਤਾਂ ਹੀ ਕਰੂੰਗੀ।
ਥੋੜੀ ਚਾਹ ਪਾਣੀ ਦਾ ਕਰਦੀ ਆ, ਨਾਲ ਵਲੌਗ ਬਣਾ ਲੈਂਦੀ ਆ।
ਅੱਛਾ, ਅ, ਨਾਲੇ ਤਾਂ ਮੈਂ ਚਾਹ ਪਾਣੀ ਕਰੂੰਗੀ, ਨਾਲੇ ਮੈਂ ਵਲੌਗ ਬਣਾਉਂਗੀ। ਆਹ ਤਾਂ ਚੰਗੀ ਗੱਲ ਹੈ।
ਚਲੋ ਜੀ, ਹਾਸੀਆਂ ਮਜ਼ਾਕ ਹੋ ਰਿਹਾ, ਆਪਾਂ ਕੋਸ਼ਿਸ਼ ਕਰਾਂਗੇ।
ਚਲ ਐਂ ਕਰਾਂਗੇ, ਚਲ ਐਂ ਕਰਾਂਗੇ, ਵਲੌਗ ਮੈਂ ਬਣਾ ਲੂੰ, ਚਾਹ ਪਾਣੀ ਤੁਸੀਂ ਬਣਾ ਲਿਓ, ਠੀਕ ਹੈ?
ਠੀਕ ਹੈ, ਚਾਹ ਪਾਣੀ ਮੈਂ ਬਣਾ ਲੂੰ।
ਓਕੇ, ਠੀਕ।
ਓਕੇ, ਠੀਕ ਹੈ। ਚਲੋ ਜੀ, ਮਿਲਦੇ ਆ, ਆ ਜਾਣ ਦਿਓ ਉਹਨਾਂ ਨੂੰ ਫਿਰ। ਹਾਂਜੀ, ਬਾਈ ਹੋਰੇ ਆ ਗਏ ਨੇ ਤੇ ਦੀਦੀ ਹੋਰੇ ਅੰਦਰ ਚਲੇ ਗਏ ਨੇ ਦੁਕਾਨ ਵਿੱਚ ਦੀ, ਗੱਡੀ ਅੰਦਰ ਲਵਾਉਂਦੇ ਸੀਗੇ। ਤੇ ਬਾਕੀ ਅੰਦਰ ਜਾ ਕੇ ਮਿਲਾਉਣੇ ਆ ਤੁਹਾਨੂੰ। ਗੱਡੀ ਅੰਦਰ ਲਵਾ ਲਈ ਆਪਾਂ।
ਚਲੋ ਜੀ, ਤੁਹਾਨੂੰ ਮੈਂ ਆਪਣੇ ਵਲੌਗ 'ਚ ਦੱਸਿਆ ਸੀ ਕਿ ਅਸੀਂ ਅੱਜ ਜਾ ਰਹੇ ਹਾਂ ਭਿੱਖੀ, ਤੇ ਭਿੱਖੀ ਅਸੀਂ ਕਿੱਥੇ ਜਾ ਰਹੇ ਹਾਂ ਤੁਹਾਨੂੰ ਪਤਾ ਹੈ ਕਿ ਇਹ ਵੀ ਇੱਕ ਯੂਟਿਊਬਰ ਨੇ। ਅਸੀਂ ਖੈਰ ਇਹਨਾਂ ਨੂੰ ਪਹਿਲਾਂ ਤੋਂ ਹੀ ਜਾਣਦੇ ਹਾਂ, ਇਹ ਸਾਨੂੰ ਸਾਡੇ ਤੋਂ ਪਹਿਲਾਂ ਤੋਂ ਜਾਣਦੇ, ਸਾਡੇ ਜਾਣਨ ਤੋਂ ਪਹਿਲਾਂ ਤੋਂ ਇਹ ਜਾਣਦੇ ਨੇ ਸਾਨੂੰ। ਤੇ ਅਸੀਂ ਉਦੋਂ ਵਿਆਹ ਗਏ ਸੀ ਤੇ ਉਦੋਂ ਵੀ ਆਏ ਸੀ ਇਹਨਾਂ ਕੋਲ, ਤੇ ਅੱਜ ਵੀ ਸਪੈਸ਼ਲ ਇਹਨਾਂ ਨੂੰ ਮਿਲਣ ਵਾਸਤੇ ਆਏ ਹਾਂ ਕਿਉਂਕਿ ਇਹਨਾਂ ਨੇ ਨਵੀਂ ਸ਼ਾਪ ਬਣਾਈ ਹੈ। ਅਸੀਂ ਕਿਹਾ ਵੀ ਚਲੋ ਕੁਛ ਸ਼ਾਪਿੰਗ ਕਰਕੇ ਆਉਂਦੇ ਹਾਂ, ਨਾਲੇ ਦੇਖ ਕੇ ਆਉਂਦੇ ਹਾਂ, ਨਾਲੇ ਕੋਈ ਸਾਨੂੰ ਇੱਧਰ ਦੇ ਕੰਮ ਸੀ ਉਹ ਵੀ ਕਰ ਲਈਏ। ਤੇ ਤੁਸੀਂ ਆਪਣਾ ਦੱਸੋ YouTube ਦਾ ਕੀ ਤੁਹਾਡੇ ਦਾ ਨਾਮ ਦੱਸੋ ਆਪਣੇ ਦਾ।
Sandeep Chahal ਜੀ,
Sandeep Chahal ਆਈਡੀ ਇਹਨਾਂ ਦੀ YouTube ਤੇ, ਜਰੂਰ ਜਾ ਕੇ ਦੇਖਿਓ, ਚੈੱਕ ਕਰਿਓ ਤੇ ਫੁੱਲ ਸਪੋਰਟ ਕਰਿਓ ਆਪਣੇ ਭੈਣ ਭਰਾ ਜਿੰਨੇ ਸਾਡੇ ਨਾਲ ਨੇ, ਤੇ ਫੁੱਲ ਸਪੋਰਟ ਤੁਸੀਂ ਇਹਨਾਂ ਨੂੰ ਵੀ ਕਰਿਓ। ਬਹੁਤ ਵਧੀਆ family vlog ਬਣਾਉਂਦੇ ਨੇ ਇਹ, ਤੇ ਜੋ ਇਹਨਾਂ ਨੇ ਸ਼ਾਪ ਖੋਲੀ ਉਹਨਾਂ ਬਾਰੇ ਵੀ ਦੱਸਦੇ ਰਹਿੰਦੇ ਨੇ।
ਇੰਸਟਾਗ੍ਰਾਮ ਤੇ ਤੁਹਾਡੀ ਆਈਡੀ ਹੈ ਨਾ ਉਹਦੀ, ਕੀ ਨਾਮ ਤੋਂ ਹੈ?
Sandeep Chahal ਤੇ
ਤੇ ਦੁਕਾਨ ਦਾ ਕੀ ਨਾਮ ਹੈ?
Smart ਸ਼ਾਪਿੰਗ।
smart ਸ਼ਾਪ ਪੀ ਬੀ ਇਕੱਤੀ।
ਇਹਨਾਂ ਦੀ ਦੁਕਾਨ ਵੀ ਹੈਗੀ ਆ ਸਮਾਰਟ ਸ਼ਾਪ ਪੀ ਬੀ ਇਕੱਤੀ, ਜਿਹੜੀ ਹੈਗੀ ਆ ਭਿੱਖੀ ਦੇ ਵਿੱਚ। ਤੇ ਕਿਸੇ ਨੇ ਵੀ ਕੋਈ, ਜਿਵੇਂ ਅੱਜ ਕੱਲ੍ਹ ਗੈਜਟਸ ਆਉਣ ਲੱਗ ਪਏ ਬੱਚਿਆਂ ਵਾਸਤੇ ਜਾਂ ਆਪਣੇ ਮੋਬਾਈਲ ਤੇ, ਕਿਸੇ ਨੇ ਵੀ ਗੈਜਟ ਲੈਣੇ ਹੋਣ ਤਾਂ ਤੁਸੀਂ ਇਹਨਾਂ ਕੋਲ ਆ ਸਕਦੇ ਹੋ। ਬਹੁਤ ਵਧੀਆ ਇਹਨਾਂ ਕੋਲ ਸਮਾਨ ਆ। ਅਸੀਂ ਵੀ ਇੱਕ ਦੋ ਚੀਜ਼ਾਂ ਮੰਗਾਈਆਂ, ਜਿਵੇਂ ਕਿ ਉਹ ਬਿੱਲੀ ਤੁਹਾਨੂੰ ਦੇਖੀ ਨਾ ਆਪਣੀ ਵੀਡੀਓ ਦੇ ਵਿੱਚ, ਜਿਹੜੀ ਉਹਦੇ ਉੱਤੇ ਮਾੜਾ ਜਿਹਾ ਦੱਬੋ ਤਾਂ ਬਿੱਲੀ ਮਿਆਉ ਮਿਆਉ ਕਰਦੀ ਹੈ।
ਹਾਂ, ਜਿਹੜੀ ਤੁਸੀਂ ਮੇਰੀ ਵੀਡੀਓ ਦੇ ਵਿੱਚ ਦੇਖੀ ਹੈ, ਤੇ ਜਿਹੜੇ ਮੇਰੇ ਨਾਲ ਨਹੀਂ ਜੁੜੇ ਬਾਸੀ ਫੈਮਿਲੀ ਤੇ ਉੱਥੇ ਪਲੀਜ਼ ਜੁੜ ਜਿਓ, ਜਿਹੜੇ ਇਹਨਾਂ ਨਾਲ ਨਹੀਂ ਜੁੜੇ ਉਹ ਜੁੜ ਜਿਓ।
ਉਹ ਸਾਨੂੰ ਜੀ ਬਾਅਦ ਚ ਪਤਾ ਲੱਗਿਆ ਜਦੋਂ ਤੁਸੀਂ ਚਲਾਈ ਨਾ ਉੱਥੇ ਜਾ ਕੇ,
ਉਹ ਸਾਨੂੰ ਵੀ ਬਾਅਦ ਚੋਂ ਪਤਾ ਲੱਗਿਆ।
ਹਾਂ,
ਹਾਂ, ਉਹਦੇ ਉੱਤੇ ਲਿਖਿਆ ਹੋਇਆ ਹੈ ਕਿ
ਸਾਨੂੰ ਤਾਂ ਪਤਾ ਹੀ ਨਹੀਂ ਹੈਗਾ ਸੀ ਉਹਦੇ ਬਾਰੇ ਵੀ ਚੱਲਦੀ ਆ ਉਹ।
ਦੇਖ ਲਓ, ਦੁਕਾਨਦਾਰ ਨੂੰ ਆਪ ਨਹੀਂ ਪਤਾ ਕਿ ਇਹਨਾਂ ਦੀ ਵੀਡੀਓ ਦੇ ਵਿੱਚ ਉਹ ਬਿੱਲੀ ਬੋਲਦੀ ਵੀ
ਪ੍ਰੈਸ ਕਰਨਾ ਉਹਨੂੰ।
ਅਸੀਂ ਉਹਨੂੰ
ਹੈ।
ਇਹ ਕਹਿੰਦੇ ਆਵਾਜ਼ ਆਈ ਸੀ।
ਵਾਰ-ਵਾਰ ਦੇਖੀ ਜਾਈਏ ਵੀ ਇਹ 'ਚ ਆਵਾਜ਼ ਆ ਰਹੀ ਹੈ ਕਿ ਕਿਤੋਂ ਹੋਰ ਆਈ ਜਾਂਦੀ ਹੈ।
ਉਹ ਇੱਕ ਦਿਨ ਅਮਨ ਦੀਦੀ ਨੇ ਇੱਕ ਦਿਨ ਕੈਟ ਦਿਖਾਈ ਸੀ, ਪਤਾ ਨਹੀਂ ਤੁਸੀਂ ਦਿਖਾਈ ਸੀ, ਘਰੇ ਫਿਰਦੀ ਸੀ ਉਹਨਾਂ ਦੇ
ਨਹੀਂ, ਉਹ ਅਮਨ ਦਿਖਾਈ
ਆਹੋ ਆਹੋ ਆਹੋ, ਰੀਅਲ।
ਰੀਅਲ ਜੀ। ਮਹਾ ਉਹ ਬੋਲਦੀ ਹੋਣੀ ਆ, ਮਹਾ ਉਹ ਨਹੀਂ ਹੋਣੀ।
ਹਾਂ, ਉਹਦੇ ਵਿੱਚ ਉਹ ਰੀਅਲ ਬਿੱਲੀ ਵੀ ਸੀ ਤੇ ਤੁਸੀਂ ਉਹ ਦਿਖਾਈ ਵੀ ਜਾਂਦੇ ਸੀ।
ਹਾਂ, ਦਿਖਾਈ ਵੀ ਜਾਂਦੇ।
ਨੈਚੁਰਲ ਆਵਾਜ਼ ਆਈ।
ਆਈ ਨੀਤ ਇਹੀ ਕਹਿ ਰਿਹਾ ਸੀ ਨਾ ਕਿ ਆਹ ਦੇਖੋ ਰੀਅਲ ਬਿੱਲੀ ਵੀ ਫਿਰਦੀ ਏ ਤੇ ਇੱਧਰ ਆ ਵੀ ਇਹ ਬੋਲ।
ਹਾਂ ਹਾਂ
ਉਹ ਜਦੋਂ ਉਹਨੂੰ ਦੱਬਦਾ ਨਾ ਨੀਤ, ਉਹਦੇ ਉਹਨਾਂ ਕੋਲ ਜਾ ਕੇ ਬਰਾਂਡੇ 'ਚ ਉਹ ਨਿਕਲਦੀਆਂ ਬਾਹਰ, ਉਹ ਬਾਹਰ ਨਿਕਲਦੀਆਂ।
ਮੈਂ ਇਹਨਾਂ ਨਾਲ ਕਹੀ ਮਾ ਨਹੀਂ, ਉਹ ਤਾਂ ਮਹਾ ਵੈਸੇ ਡੈਸ਼ਬੋਰਡ ਤੇ ਰੱਖਣ ਨੂੰ ਆ, ਮਹਾ ਬੋਲਣ ਵਾਲੀ ਕਿੱਥੇ ਆ ਉਹ।
ਹਾਂ, ਉਹ ਤਾਂ ਬੋਲਦੀ ਆ ਉਹ।
ਬਸ ਇਹਨਾਂ ਖੋਲੀ ਖੁੱਲੀ ਨਹੀਂ ਹੈਗੇ ਉਹਦਾ।
ਹਜੇ ਕੁਲਵਿੰਦਰ ਕਵੇ ਕਿ ਜਦੋਂ ਗੱਡੀ ਜੰਪ ਕਰੇ ਨਾ ਇਹ ਉਦੋਂ ਬੋਲੇ। ਉਹਦੇ ਉਹ ਲੱਗਿਆ ਹੋਇਆ ਉੱਤੇ ਲੱਗਿਆ ਸੀ ਸਟicker ਲੱਗਿਆ ਹੋਇਆ ਨਹੀਂ, ਉਹ ਸਟicker ਲੱਗਿਆ ਹੋਇਆ ਪ੍ਰੈਸ ਕਰਨ ਵਾਲਾ ਕਿ ਇਹਨੂੰ ਪ੍ਰੈਸ ਕਰੋ।
ਬੋਲਦੀ ਹੈ ਜੀ ਉਦੋਂ? ਅੱਛਾ ਜੀ,
ਇਹ ਤਾਂ ਬੋਲੀ ਜਾਓਗੇ, ਇਹ ਟੋਏ ਬਹੁਤ ਨੇ।
ਹਾਂ, ਦੋਵੇਂ ਬਹੁਤ ਨੇ।
ਸਹੀ ਗੱਲ ਹੈ ਜੀ, ਇਹ ਬਿਲਕੁਲ।
ਹਾਂ, ਇਹ ਤਾਂ ਹੈਗਾ।
ਤੇ ਅੱਜ ਛੁੱਟੀ, ਅਵਤਾਰ ਨੂੰ ਛੁੱਟੀ ਸੀ ਤੇ ਅਸੀਂ ਕਿਹਾ ਕਿ ਅੱਜ ਜਾ ਕੇ ਆਉਂਦੇ ਹਾਂ, ਮਿਲ ਕੇ ਆਉਂਦੇ ਹਾਂ।
ਚਲੋ ਵਧੀਆ ਹੋ ਗਿਆ ਜੀ ਆ ਗਏ।
ਹੁਣ ਅਸੀਂ ਦੋ ਵਾਰ ਆ ਗਏ, ਹੁਣ ਤੁਸੀਂ ਆਉਣਾ।
ਹਾਂਜੀ,
ਹਾਂ, ਨਾਲ ਤੁਹਾਨੂੰ ਦੱਸ ਵੀ ਚੱਲਿਆ ਕਿ ਤੁਸੀਂ ਆਉਣਾ ਹੁਣ, ਅਸੀਂ ਨਹੀਂ ਆਉਣਾ।
ਆਵਾਂਗੇ ਜੀ ਪੱਕਾ, ਆਉਂਦਾ ਕੱਢਾਂਗੇ ਟਾਈਮ।
ਹਾਂ, ਸਾਡੇ ਭੈਣ ਭਰਾ ਸਾਡੇ ਨਾਲ ਜੁੜੇ, ਸਾਡੀਆਂ ਵੀਡੀਓ ਦੇਖਦੇ ਆ, ਉਹਨਾਂ ਨੂੰ ਪਤਾ ਹੈ ਹਨਾ। ਮੈਨੂੰ ਲੱਗਦਾ ਇਹਨਾਂ ਦੇ ਚੈਨਲ ਤੇ ਜਿਹੜੇ ਜੁੜੇ ਨੇ ਸ਼ਾਇਦ ਸਾਨੂੰ ਵੀ ਦੇਖਦੇ ਨੇ, ਤੇ ਸਾਡੇ ਚੈਨਲ ਤੇ ਜਿਹੜੇ ਜੁੜੇ ਨੇ ਜਰੂਰ ਦੇਖਿਓ, ਜਰੂਰ ਦੱਸਿਓ ਕਮੈਂਟ ਕਰਕੇ ਕਿ ਕਿਵੇਂ ਲੱਗਦੀ ਹੈ ਤੁਹਾਨੂੰ ਇਹਨਾਂ ਦੀ ਵੀਡੀਓ। ਫੈਮਿਲੀ ਵੀਡੀਓ ਹੁੰਦੀਆਂ ਨੇ, ਫੈਮਿਲੀ 'ਚ ਬੈਠਣ ਬਹਿ ਕੇ ਆਪਾਂ ਦੇਖ ਸਕਦੇ ਹਾਂ ਆਰਾਮ ਨਾਲ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਕਿ ਦੁਨੀਆਂਦਾਰੀ ਤੇ ਜੋ ਚੱਲ ਰਿਹਾ ਕਿ ਕਈ ਵਾਰੀ ਉਹ ਚੀਜ਼ ਜਿਹੜੀ ਚੀਜ਼ ਆਪਾਂ ਆਪਣੇ ਭੈਣ ਭਰਾਵਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ, ਜਿਹੜੀ ਸ਼ੇਅਰ ਕਰਨਾ ਚਾਹੁੰਦੇ ਹਾਂ, ਉਹ ਕਈ ਵਾਰ ਪਿੱਛੇ ਦੱਬੀ ਰਹਿ ਜਾਂਦੀ, ਤੇ ਜਿਹੜੀ ਚੀਜ਼ ਕੁਛ ਗਲਤ ਹੁੰਦੀ ਹੈ ਉਹ ਇੰਨੀ ਕੁ ਗਾਂਹ ਪਹੁੰਚ ਜਾਂਦੀ ਨਾ ਜਿਹਦਾ ਆਪਾਂ ਨੂੰ ਅੰਦਾਜ਼ਾ ਵੀ ਨਹੀਂ ਹੁੰਦਾ ਉਹ ਚੀਜ਼ਾਂ ਦਾ।
ਸਹੀ ਗੱਲ ਹੈ ਜੀ, ਇੱਦਾਂ ਹੁੰਦਾ ਜੀ।
ਤੇ ਕੁਛ ਨਾ ਕੁਛ ਸਿੱਖਣ ਨੂੰ ਮਿਲੇਗਾ ਤੁਹਾਨੂੰ ਸਾਡੇ ਵਲੋਗਾਂ ਤੋਂ। ਕੋਈ ਵੀ ਇਹੋ ਜਿਹਾ ਕੋਈ ਨਹੀਂ ਕੋਈ ਤੁਹਾਨੂੰ ਜਾਣਕਾਰੀ ਦੱਸ ਦਿੰਦੇ ਹਾਂ ਅਸੀਂ, ਜੋ ਵੀ ਜਿੱਥੇ ਜਾਂਦੇ ਹਾਂ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਹਾਂ। ਖਾਸ ਕਰਕੇ ਜਿਹੜੇ ਸਾਡੇ ਬਾਹਰ ਵਾਲੇ ਭੈਣ ਭਰਾ ਨੇ, ਉਹ ਇੰਡੀਆ ਦੇਖਣ ਨੂੰ ਬੜੇ ਤਰਸਦੇ ਨੇ ਵਿਚਾਰੇ। ਜਦੋਂ ਸ਼ਹਿਰਾਂ ਚੋਂ ਲੰਘੀਦਾ ਹਰੇਕ ਸ਼ਹਿਰ ਦਾ ਨਾਂ ਲਈਦਾ। ਹੁਣ ਜਿਹੜਾ ਅੱਜ ਅਸੀਂ ਵਲੌਗ ਪਾਵਾਂਗੇ ਕੱਲ੍ਹ ਨੂੰ ਬਾਸੀ ਫੈਮਿਲੀ ਤੇ, ਉਹ ਵੀ ਅਸੀਂ ਜਦੋਂ ਘਰੋਂ ਚੱਲੇ ਆ ਸਾਰਾ ਦੱਸਿਆ, ਅੱਜ ਅਸੀਂ ਭਿੱਖੀ ਚੱਲੇ ਆ, ਚੀਮਾ ਆ ਗਿਆ ਰਾਹ 'ਚ, ਠੇਪਲ ਆ ਗਿਆ, ਸਾਰਾ ਕੁਝ ਦੱਸਿਆ ਹੋਇਆ। ਜਿਹੜੇ ਜਿਹੜੇ ਸਾਡੇ ਭੈਣ ਭਰਾ ਬਾਹਰ ਬੈਠੇ ਨੇ ਫਿਰ ਉਹ ਚੀਜ਼ ਨੂੰ ਮਿਸ ਕਰਦੇ ਨੇ, ਦੇਖ ਕੇ ਉਹਨਾਂ ਨੂੰ ਸ਼ਾਂਤੀ ਮਿਲਦੀ ਹੈ।
ਸਹੀ ਗੱਲ ਹੈ ਜੀ।
ਸਾਡੇ ਜਾਣ ਤੋਂ ਬਾਅਦ ਹੀ ਓਪਨਿੰਗ ਕੀਤੀ ਸੀਗੀ,
ਹਾਂਜੀ, ਉਦੋਂ ਹਾਂ ਪੰਜ ਚਾਰ ਦਿਨ ਬਾਅਦ ਜੀ।
ਲੌਕ ਲਾਤਾ ਸੀਗਾ।
ਉਹ ਹਾਂ, ਉਧਰੋਂ ਤਾਂ ਲਾਤਾ ਸੀਗਾ ਜੀ।
ਇਹ ਉੱਚੀ ਕਰਦੀ ਨਾ ਇਹ, ਉਦੋਂ ਉੱਚੀ ਨਹੀਂ ਸੀਗੀ।
ਹਾਂ, ਉੱਚੀ ਕਰਤੀ ਸੀ ਜੀ ਇਹ।
ਹਾਂ
ਪਹਿਲਾਂ ਡਾਊਨ ਸੀਲਿੰਗ ਕਰਾਉਣ ਦੀ ਸਲਾਹ ਸੀ, ਫਿਰ ਉਹ ਕਰਾਈ ਨਹੀਂ ਹੈਗੀ ਜੀ।
ਨਾ ਵਧੀਆ ਸਾਰਾ ਕੁਝ, ਸਾਰਾ ਕੁਝ ਰੱਖਿਆ
ਸਾਰਾ ਕੁਝ ਦੱਸੋ ਸਾਡੇ ਭੈਣ ਭਰਾਵਾਂ ਨੂੰ, ਦੱਸੋ
ਦਿਖਾ
ਬੱਚਿਆਂ ਦੇ।
ਜਿਹੜੇ ਭਿੱਖੀ ਦੇ ਲਾਗੇ।
ਇੱਧਰ ਸਾਰਾ ਜਿਹੜਾ ਗੈਜਟਸ ਆ ਪਏ ਨੇ ਇੱਥੇ, ਮੋਬਾਈਲਾਂ ਦੇ ਗੈਜਟਸ, ਕਵਰ ਜਿਹੜੇ ਲੈਣੇ ਨੇ।
ਫਤਿਹ ਹੁੰਦਾ ਨਾ, ਫਤਿਹ ਨੇ ਤਾਂ ਪਤਾ ਨਹੀਂ ਕੀ ਕੀ ਕਹਿਣਾ ਸੀ, ਆਹ ਵੀ ਲੈ ਦਿਓ, ਆਹ ਵੀ ਲੈ ਦਿਓ, ਆਹ ਵੀ ਲੈ ਦਿਓ।
ਤੁਸੀਂ ਲੈ ਕੇ ਆਉਣਾ ਸੀ ਉਹਨੂੰ ਨਾਲ।
ਇੱਕ ਆਹ ਮਾਈਕ ਤੇ ਸਪੀਕਰ, ਜੇ ਕਿਤੇ
ਆ ਮਾਈਕ ਦੀ ਵੀਡੀਓ ਪਾਈ ਸੀ ਉਹਨਾਂ ਨੇ।
ਹੂੰ।
ਪਿੰਡ 'ਚ ਹੋਕਾ ਦਵਾਉਣਾ ਤਾਂ ਇੱਦਾਂ ਦਵਾ ਸਕਦੇ ਆਪਾਂ।
ਡਰੋਨ, ਡਰੋਨ ਕੈਮਰੇ ਜੀ, ਵੀ ਆਰ ਬਾਕਸ, ਮਸਲ ਗਨ, ਵੈਕਿਊਮ, ਐਲ ਈ ਡੀ projector, ਉਧਰ ਉਹ ਆ ਗਈ ਜੀ, ਐਲ ਈ ਡੀ
ਸੱਚੀ ਸੁੱਚੀ। ਅੱਛਾ ਦੋਨੇ ਉੱਤੇ ਠੀਕ ਹੈ, ਠੀਕ ਹੈ। ਹਾਂ,
ਮਸਾਜਰ ਵੀ ਹੈਗੇ ਨੇ
ਪ੍ਰੋਜੈਕਟਰ ਆ ਗਿਆ। ਹਾਂਜੀ।
ਕਿੱਥੇ ਮਸਾਜਰ ਤੁਹਾਨੂੰ ਦਿਖ ਗਿਆ?
ਆਹ ਸੀਗੇ।
ਆ ਆਪਾਂ ਨੂੰ ਧੌਣ ਦੁਖਦੀ ਹੈ, ਤਾਰਨ ਮਸਾਜਰ ਦੇਖ ਗਿਆ।
ਆਪਦੇ ਆਪਦੇ ਕੰਮ ਦੀ ਚੀਜ਼ ਦਿਖਦੀ ਹੈਗੀ।
ਤੇ ਜਿਹੜੇ ਜਿਵੇਂ ਆਪਾਂ ਹੁਣ ਕਣਕਾਂ ਵੱਢਦੀਆਂ, ਮੱਛਰ ਮੁੱਛਰ ਹੁੰਦਾ,
ਬੋਤਲ ਵੀ ਪਈ ਹੈ।
ਹਾਂ, ਇਹ ਚੀਜ਼
ਹਾਂ।
ਤੇ ਇਹ ਚੀਜ਼ ਬਹੁਤ ਵਧੀਆ ਹੈ।
ਬਹੁਤ ਇਹ ਵਿਕਦਾ ਬਹੁਤ ਹੈ ਜੀ ਆਈਟਮ।
ਹਾਂ, ਇੱਕ ਉਹ ਮੈਨੂੰ ਸੰਦੀਪ ਬੋਤਲ ਦਿਓ ਯਾਰ, ਉਹ ਤਾਂ ਮੈਂ ਲੈਣੀ ਹੈ।
ਕਿਹੜੀ ਲੈਣੀ ਹੈ ਜੀ?
ਆ ਜਿਹੜੀ ਇੱਧਰਲੀ
ਸਿੰਗਲ ਲੈਣੀ ਹੈ ਕਿ ਇਹ 'ਚ ਤਿੰਨ ਨੇ ਜੀ?
ਤੇ ਕਿਹੜੀ
ਵਿਆਹ ਲੈਣੀ ਹੈ ਦੇਖੋ।
ਲਾ ਕੇ ਦਿਖਾਓ।
ਆਪਣੀ ਲਾ ਕੇ ਦਿਖਾਓ। ਆਹ ਵਾਲੀ ਕਿ ਆਹ ਵਾਲੀ?
ਲਿਆਓ, ਮੈਂ ਬਣਾਵਾਂ।
Single, single Sandeep, single.
ਹਾਏ ਹਾਏ, ਤੁਸੀਂ ਕੀ ਬਣ ਗਏ ਹੋ? ਆਹ ਤਾਂ ਲਾ ਲਓ।
ਆ ਦੇਖੋ।
ਆ ਮੱਛਰ ਜਿਹੜਾ, ਜਿਵੇਂ ਹੁਣ ਮੱਛਰੀ ਜੀ ਹੋ ਗਈ ਕਿੰਨੀ ਹੈ ਨਾ।
ਆ ਸੀ ਕਿਉਂ
ਆ ਦੇਖੋ।
ਹਾਂ ਠੀਕ ਹੈ। ਗਗਨ ਮਾਸੀ ਨੇ ਵੀ ਇਹਦੇ ਨਾਲ ਦੀ ਲਈ, ਮਾਸੀ ਦੀ ਵੱਡੀ ਹੈ ਜ਼ਿਆਦਾ।
ਹਾਂ, ਮਾਸੀ ਜ਼ਿਆਦਾ ਵੱਡੀ ਆ, ਬਟ ਇੰਨੀ ਕੁ ਠੀਕ ਆ ਮੰਮਾ, ਜ਼ਿਆਦਾ ਥੋੜੀ ਨਾ ਪਾਣੀ ਪੀਣਾ।
ਹਾਂ ਉਹ ਹਾਂ, ਉਹ ਜ਼ਿਆਦਾ ਵੱਡੀ ਹੈ।
ਸਾਈਜ਼ ਤਾਂ ਉਹਦਾ ਵੀ ਉਹੀ ਹੈ ਜੀ, ਵੈਸੇ ਉਹ 'ਚ ਤਿੰਨ ਬੋਤਲਾਂ ਨੇ ਜੀ, ਇੱਕ ਉਦੋਂ ਛੋਟੀ, ਇੱਕ ਉਦੋਂ ਛੋਟੀ ਜੀ।
ਕਿਉਂ, ਕੀ ਕਰਾਂਗੇ?
ਕੋਈ ਨਾ, ਮੈਂ ਸਕੂਲ ਲੈ ਜੂੰਗੀ।
ਉਹ ਛੋਟੀ ਸਕੂਲ, ਹਾਂ ਸਕੂਲ ਸਕਾਲ ਨੂੰ ਕੰਮ ਆਊਗੀ।
ਠੰਡੇ ਪਾਣੀ ਵਾਲੀ
ਮੈਨੂੰ ਪੁੱਤ ਉਹ ਲੈ ਜੇ ਪਾਣੀ ਠੰਡਾ ਰਹੇ।
ਦਿਖਾਇਓ, ਉਹ ਵੀ ਦਿਖਾਇਓ। ਹਾਂ ਸੰਦੀਪ, ਆ ਕਿਵੇਂ ਖੁੱਲਦੀ ਆ?
ਹਾਂ, ਸਟੀਲ ਦੀ ਨਾ।
ਮੈਨੂੰ ਤਾਂ ਪਤਾ ਨਹੀਂ ਲੱਗਦਾ।
ਲੋਕ ਨਹੀਂ ਹੈ।
ਆਹ ਖੋਲੋ ਨਾ ਨੀਚੋਂ, ਉਹ ਨੀਚੋਂ ਉਹ ਖੋਲੋ, ਹਾਂ।
ਅੱਛਾ ਠੀਕ ਹੈ ਠੀਕ ਹੈ, ਦੱਬ ਕੇ ਖੋਲਣੀ ਪੈਂਦੀ ਹੈ।
ਆ ਆ ਦੇਖੋ ਜੀ,
ਅੱਛਾ, ਇਹਦੇ ਚ ਉਹ ਹੈ।
ਇੱਕ ਪਹਿਲਾਂ ਆ ਗਈ, ਉਦੋਂ ਛੋਟੀ ਹੈ ਇੱਕ ਜੀ।
ਟੈਂਪਰੇਚਰ ਵਾਲੀਆਂ ਹੋ ਗਿਆ ਨਾ, ਖਤਮ ਹੋ ਗਿਆ।
ਅੱਛਾ, ਉਹਦੇ ਵਿੱਚ ਹੋਰ ਹੈ ਇੱਕ।
ਹਾਂ, ਆ ਦੇਖੋ।
ਦਮਨ, ਤਿੰਨ ਬੋਤਲਾਂ ਨੇ, ਇੱਕ ਤਾਂ ਜਮਾ ਹੀ।
ਟੈਂਪਰੇਚਰ ਵਾਲੀਆਂ ਖਤਮ ਹੋ ਗਈਆਂ ਸਾਰੀਆਂ।
ਹਾਂ, ਕਹਿ ਰਹੀ ਹਾਂ ਨਾ ਮੈਂ ਤੁਹਾਨੂੰ।
ਹਾਂ, ਆਹੀ ਠੀਕ ਹੈ।
ਹੂੰ
ਟੈਂਪਰੇਚਰ ਵਾਲੀ ਸਹੀ ਸੀ ਉਹ ਸਕੂਲ।
ਹੁਣ ਠੰਡ ਗਈ, ਹੁਣ ਕੋਟੀ ਆ ਸਹੀ ਹੈ, ਆ ਸਹੀ ਹੈ।
ਕੱਢਣ ਵਾਲੀ ਹੈ। ਵਾਹ, ਸਹੀ ਹੈ ਜੀ।
ਤੇ ਆਪਾਂ ਮਿਲ ਕੇ ਪਾਣੀ, ਹਾਂ, ਇਹ ਲਈ ਆਪਣੇ ਵਾਸਤੇ ਕਿ ਆਪਾਂ ਪਾਣੀ, ਇਹ 'ਚ ਲਿਖਿਆ ਵੀ ਹੋਇਆ ਨਾ ਸਵੇਰੇ ਮੋਬਾਈਲ
ਵੀ ਆਵਾਂ। ਅੱਛਾ ਹਾਂ, ਗੁੱਡ ਮਾਰਨਿੰਗ ਇੱਥੋਂ ਸਟਾਰਟ ਕਰਨੀ ਸਵੇਰ ਨੂੰ, ਦੁਪਹਿਰੇ ਇੱਥੇ ਤੇ ਇੱਦਾਂ ਦਾ ਕਰਕੇ ਆਪਾਂ ਨੇ
ਹਾਂ
ਮੈਂ ਸਾਰਾ ਕੁਝ ਲਿਖਿਆ ਹੋਇਆ।
ਪਾਣੀ ਪੀਣਾ। ਬਾਕੀ ਸਮਾਂ ਦੱਸੂਗਾ ਕਿੰਨਾ ਪਾਣੀ ਪੀਣਾ।
ਦਿਖਾਉਂਦੇ ਆਪਾਂ। ਲਓ ਜੀ, ਇਹਨਾਂ ਨਵੀਂ ਸ਼ਾਪ ਬਣਾਈ ਤੇ ਆਪਾਂ ਫਿਰ ਸ਼ਾਪਿੰਗ ਕਰਨੀ ਤੇ ਆਪਣੀ ਬਣਦੀ ਹਨਾ, ਤੇ ਆਪਾਂ ਸ਼ਾਪਿੰਗ ਕਰ ਲਈ ਬੋਟਲ ਦੀ। ਪਹਿਲਾਂ ਸਭ ਤੋਂ ਆਪਾਂ ਕਰ ਲਈ ਸੀ, ਉਦੋਂ ਖੁੱਲੀ ਨਹੀਂ ਸ਼ਾਪ, ਆਪਾਂ ਮੋਬਾਈਲ ਕਵਰ ਦੀ ਸ਼ਾਪਿੰਗ ਕੀਤੀ।
ਹਾਂ ਜੀ, ਉਹ
ਹੂੰ
ਉਹ ਗਲਾਸ ਤਾਂ ਨਹੀਂ ਲਾਉਂਦੇ ਸੰਦੀਪ ਤੁਸੀਂ ਫੋਨ ਤੇ?
ਵੀ ਤਾਂ ਤੁਹਾਡੀ ਹੈ ਜੀ।
ਫੋਨ ਤੇ ਗਲਾਸ ਤਾਂ ਨਹੀਂ ਲਾਉਂਦੇ?
ਹੈਗੇ।
ਲਾਉਂਦੇ ਹੋ?
ਹਾਂ, ਹੈਗਾ ਜੀ।
ਲਾਓ ਫਿਰ ਮੇਰੇ ਫੋਨ ਨੂੰ ਟੁੱਟਿਆ ਪਿਆ ਵੀ ਲਾਓ।
ਲਾਓ, ਇਹੀ ਲਾਉਂਦੇ ਹੁੰਦੇ ਜੀ, ਇਹੀ ਲਾਉਂਦੇ ਹੁੰਦੇ ਜੀ।
ਅੱਛਾ, ਮੈਡਮ ਲਾਣਗੇ? ਮੈਡਮ ਲਾਓ, ਤੁਸੀਂ ਲਾਓ।
ਉੱਤੇ ਬਣਿਆ ਹੋਇਆ
ਕਿਹੜਾ ਫੋਨ ਹੈ ਜੀ ਇਹ?
ਤੁਹਾਡੇ ਵਾਲਾ ਹੀ ਹੈ ਵੀਰੇ।
ਚੌਦਾਂ ਦਾ, ਚੌਦਾਂ ਦਾ।
ਸੇਮ ਹੀ ਹੈ।
ਥਰਟੀਨ ਹੈ ਸ਼ਾਇਦ ਇਹ।
ਨਹੀਂ, ਇਹ ਤਾਂ ਪੰਦਰਾਂ ਆ, ਆਪਣਾ ਤਾਂ ਪੰਦਰਾਂ ਹੈ।
ਨਹੀਂ
ਫਿਰ ਸਾਡਾ ਫੋਰਟੀਨ ਜਾਂ ਥਰਟੀਨ ਹੋਊਗਾ।
ਚੌਦਾਂ ਹੈ ਮੇਰੇ ਖਿਆਲ, ਆਪਣਾ ਫੋਨ ਚੌਦਾਂ ਹੈ ਨਾ ਸਰ?
ਦੇਖੋ, ਸ਼ਾਇਦ ਆਹੀ ਆ ਚੌਦਾਂ ਵਾਲਾ ਹੋਊ, ਤੇਰਾਂ ਵਾਲਾ ਹੋਊ ਸ਼ਾਇਦ।
ਆਪਣਾ ਚੌਦਾਂ ਹੈ, ਚੌਦਾਂ।
ਤੇਰਾਂ ਤੇ ਚੌਦਾਂ ਆ।
ਚੌਦਾਂ ਉੱਤੇ ਬਣਿਆ ਹੋਇਆ ਸੰਦੀਪ ਕੁਛ ਦੁਕਾਨ ਦੇ ਉੱਤੇ,
ਉੱਪਰ ਚਵਾਰਾ ਹੀ। ਹਾਂ
ਚਵਾਰਾ ਹੀ।
ਤਾਂ ਹੀ ਠੰਡੀ ਹੈ ਹਨਾ।
ਹੂੰ
ਨਹੀਂ ਨਹੀਂ, ਵਧੀਆ। ਇੱਕ ਛੋਟਾ ਜਿਹਾ ਏਸੀ ਲਵਾ ਲਿਓ।
ਹਾਂ, ਲਵਾਵਾਂਗੇ ਜੀ।
ਹਾਂ, ਛੋਟਾ ਜਿਹਾ।
ਹਜੇ ਰਹਿੰਦਾ ਜੀ ਕੰਮ ਇੱਕ, ਉਹ ਉੱਥੇ ਲੈਂਦੀ ਫਲੈਕਸੀ ਜੀ ਲਾਉਣ ਵਾਲੀ ਜੀ ਉੱਪਰ, ਰੇਤਾ ਲਾਉਣਾ ਹੋਵੇ ਜੀ।
ਅੱਛਾ
ਲੋ।
ਕਾਰ ਵਾਸ਼ਰ ਆ ਗਈ। ਲਓ ਜੀ, ਬਾਈ ਹੋਰੇ ਚੱਲੇ। ਉਹ ਸੀ ਕੈਟ। ਕੈਟ ਚਲਾ ਕੇ ਦਿਖਾਇਓ,
ਹੈ,
ਕੈਟ ਚਲਾਇਓ ਕਿਵੇਂ ਚੱਲਦੀ ਹੈ।
ਤੇ ਕੈਟ
ਹਾਂ, ਕਿ ਬਾਹਰ ਕੱਢਿਓ ਫਿਰ, ਇਹਨਾਂ ਨੂੰ ਪਤਾ ਹੀ ਨਹੀਂ।
ਹੂੰ
ਜਿਨ੍ਹਾਂ ਤੋਂ ਅਸੀਂ ਕੈਟ ਲੈਤੀ ਹੈ, ਉਹਨਾਂ ਨੂੰ ਖੁਦ ਨਹੀਂ ਪਤਾ ਵੀ ਇਹ ਮਿਆਉ ਮਿਆਉ ਵੀ ਕਰਦੀ ਹੈ।
ਹੂੰ ਘੈਂਟ ਆ ਯਾਰ ਚੀਜ਼ ਹੈ ਨਾ।
ਆ ਦੇਖ
ਘੈਂਟ ਆ ਨਾ
ਹੂੰ
ਰਵਨੀਤ ਪੁੱਤ, ਆ ਦੇਖ।
ਰਵਨੀਤ? ਆ ਦੇਖ, ਦੇਖ ਲੈ ਰਵਨੀਤ,
ਇਹਨੇ ਦੇਖੀ ਸੀ ਵੀਡੀਓ 'ਚ ਜੀ।
ਦੇਖ ਲਓ ਦੱਬ ਕੇ।
ਦੇਖੀਏ।
ਇੱਥੇ ਨਾ ਇਹਦੇ ਉੱਤੇ ਸਪੀਕਰ ਲੱਗਾ ਹੋਇਆ ਸੀ ਕਿ ਪ੍ਰੈਸ ਕਰੋ ਇੱਥੇ ਹੀ ਇਹਦੇ।
ਇਹ ਇਹ ਤਾਂ ਜਦੋਂ ਲਿਆ ਮੰਗਵਾਇਆ ਸੀਗਾ ਜੀ, ਇਹ ਕਹਿੰਦੀ ਸੀ ਅਸੀਂ ਖੋਲਣ ਨਹੀਂ ਦਿੱਤਾ ਮਹਾ ਪੁੱਤੇ ਤੇ ਵਾਈਟ ਇਹ ਕਰਕੇ ਨਾ ਹੱਥ ਲੱਗ ਜਾਣਗੇ ਮੈਲੇ ਜੇ।
ਹਾਂ,
ਮੈਂ ਵੀ ਉੱਤੋਂ ਲਿਫਾਫਾ ਲੱਥ ਗਿਆ, ਲਾਣਾ ਹੈ, ਗੱਦੀ ਹੋਈ ਕਿ ਉਹ ਧੁੱਪਣ ਲੱਗੇ ਫਿਰ ਇਹਦੇ ਅੰਦਰ ਪਾਣੀ ਨਾ ਪੈ ਜੇ।
ਹੂੰ
ਸੰਦੀਪ, ਇਹਦੇ ਨਾਲ ਦਾ ਨਾ ਇੱਕ ਡੌਗੀ ਵੀ ਆਉਂਦਾ, ਅਗਲੀ ਵਾਰ ਜਾਏਂਗਾ ਉਹ ਲਿਆਈ।
ਹਾਂ
ਕੋਈ ਨਹੀਂ, ਮੈਨੂੰ ਫੋਟੋ ਸੈਂਡ
ਕਤੂਰਾ ਜਿਹਾ,
ਜੀ, ਹੁਣ ਉਹ ਕਰਾਂਗੇ
ਕਰ ਦਿਓ ਜੀ,
ਕਤੂਰਾ ਜਿਹਾ ਆਉਂਦਾ ਇੱਕ।
ਹਾਂ
ਜੋ ਕੋਈ ਵੀ ਚੀਜ਼ ਆਈਟਮ ਮੰਗਾਉਣੀ ਹੁੰਦੀ ਹੈ ਨਾ,
ਡੋਗੀ ਦਾ।
ਹਾਂ,
ਹਾਂ ਹਾਂ,
ਹਾਂ ਤੁਸੀਂ
ਮੈਨੂੰ ਫੋਟੋ ਭੇਜ ਦਿਆ ਕਰੋ ਜੀ,
ਠੀਕ ਹੈ ਠੀਕ ਹੈ
ਹਾਂ ਉਹ ਚੀਜ਼ ਦੀ ਫੋਟੋ ਭੇਜ।
ਫਿਰ ਆਪਾਂ ਉਹ ਕਰ ਲਿਆ ਕਰਾਂਗੇ।
ਠੀਕ ਠੀਕ ਹੈ। ਹੋਈ ਠੰਡੀ?
ਹਜੇ ਗਰਮੀ ਵਾਲੀ ਹੈ ਜੀ,
ਅੱਛਾ ਜੀ।
ਹੂੰ,
ਆ ਸੀਸਾ ਚੜਾ ਲਓ ਜੀ, ਇਹ ਉਹ ਵਾਲਾ ਆਈ ਜਾਂਦਾ ਰੇਤ ਰੇਤਾ ਜਿਹਾ ਵਾਲਾ ਆਈ ਜਾਂਦਾ।
ਥੋੜੀ ਗਰਮੈਸ਼ ਜੀ ਨਿਕਲਦੀ ਹਵਾ, ਗਰਮ ਜੀ ਨਿਕਲਦੀ। ਵੀ ਸਬਜ਼ੀ ਲਾ।
ਇਹ ਵੀ ਤੁਸੀਂ ਸਾਨੂੰ ਜਾਣਦੇ ਹੋ?
ਆਂਟੀ,
ਮੰਮੀ ਹੁਣ ਉਹ ਕਰਾਂਗੇ ਜੀ, ਇਹਦਾ ਬਾਹਲਾ ਸ਼ੌਂਕੀ ਨਹੀਂ ਦੇਖਣ ਦੁਖਣ ਦੇ ਵੀਡੀਓ
ਅੱਛਾ ਅੱਛਾ ਅੱਛਾ,
ਆਂਟੀ ਨੂੰ ਲਾਓ
ਵੀਡੀਓ ਤਾਂ।
ਠੀਕ।
ਦੇਖਣ ਫਿਰ ਵੀਡੀਓ।
ਹਾਂ ਜੀ, ਹੁਣ ਅੱਜ ਤੁਹਾਨੂੰ ਦੇਖ ਲਿਆ, ਬਾਡੇ ਲਾ ਇਹ ਸਾਰੀ ਦੇਖ ਲੈਣਗੇ ਜੀ ਦੋ ਦਿਨਾਂ 'ਚ ਹੀ।
ਆਏ ਤਾਂ ਦਿਖਾ ਦਨੇ ਹੁੰਦੇ ਆ ਵੀ ਆਪਦੇ ਆਪ ਹਜੇ ਚਲਾਉਣੀ ਨੀ ਨਾ ਆਉਂਦੀ ਹਜੇ, ਉਹ ਦਿਖਾ ਦਨੇ ਹੁੰਦੇ ਇਹਨਾਂ ਨੂੰ, ਦੱਸਦਾ ਨੀ ਹੁੰਦੇ, ਐ ਤਾਂ ਦੇਖ ਲੈਂਦੇ ਨੇ।
ਹਾਂ ਹਾਂ, ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ,
ਨਹੀਂ ਵਧੀਆ, ਸਾਡੇ ਸਿੱਧੀ ਧੁੱਪ ਪੈਂਦੀ ਘਰ ਨੂੰ, ਹਨਾ?
ਹੋਰ ਬਾਹਲੀ ਹੋ ਜਾਂਦੀ ਹੈ ਜੀ।
ਜਦੋਂ ਮੂਹਰੇ ਆ ਜਾਂਦੇ ਉਹ ਤਾਂ ਦੇਖ ਲੈਂਦੇ ਨੇ, ਆਪਦੇ ਆਪ ਕੱਢਣਾ ਨੀ ਆਉਂਦੀ।
ਹਾਂ।
ਚੱਲੀਏ ਜੀ, ਬਾਹਰ ਖੋਲਦੇ ਆਪਾਂ, ਜਾਂਦੇ ਨੇ ਬਾਈ ਹੋਰੇ।
ਹਾਂ, ਉਹ ਥੋੜੇ ਛੋਟੇ ਸੀ, ਉਹ ਨਹੀਂ ਲਿਆਂਦੇ ਫਿਰ।
Thank you, thank you, thank you.
ਲਓ ਜੀ ਚੱਲੇ ਬਾਈ ਹੋਰੇ ਵਾਗੇ ਜੀ, ਵਧੀਆ ਟਾਈਮ ਪਾਸ ਹੋ ਗਿਆ ਨਾ, ਨਾਲੇ ਜੀ ਲੱਗਾ ਰਿਹਾ।
ਹੂੰ ਹੂੰ।
ਦੁਪਹਿਰੇ ਗਰਮੀ ਚ ਟਾਈਮ ਪਾਸ ਜਿਹਾ ਨਹੀਂ ਹੁੰਦਾ, ਗਰਮੀ ਨਹੀਂ ਬਾਹਲੀ ਹੁੰਦੀ।
ਤੇਰੇ ਪਾਪਾ ਕਹਿੰਦਾ ਸਿਕੰਦਰ ਦੀ ਗੱਡੀ ਹੈ, ਮੈਂ ਕਿਹਾ ਸਿਕੰਦਰ ਦੀ ਗੱਡੀ ਤਾਂ ਹੈ ਹੀ ਨਹੀਂ ਇਹ।
ਹਾਂ ਵੀ ਤੂੰ ਨੰਗੇ ਪੈਰੀ ਕਾਹਤੋਂ ਫਿਰਦਾ ਪੁੱਤ?